ਮੈਨੂੰ ਇੱਥੇ ਤੱਕ ਪਹੁੰਚਾਤਾ, ਇਹ ਤੁਹਾਡੇ ਕਰਕੇ ਆ। ਤੁਸੀਂ ਆਪਦੇ ਲਈ ਤਾੜੀ ਮਾਰ ਦਿਓ। ਸੱਚੀ ਮੈਂ ਕਦੇ ਸੋਚਿਆ ਨਹੀਂ ਸੀ ਮੈਂ ਸਟੇਜਾਂ ਤੇ ਚੜਿਆ ਕਰੂੰ, ਪਰ ਮੈਂ ਘਰੇ ਜ਼ਰੂਰ ਸੋਚਦਾ ਹੁੰਦਾ ਸੀ ਵੀ ਯਾਰ ਮੈਂ ਕਿਸੇ ਦਿਨ ਐਵੇਂ ਬਣੂ, ਪਰ ਉਹ ਤੁਸੀਂ ਬਣਾਤਾ, thank you ਤੁਹਾਡਾ। ਕਿਹੜੇ ਕਿਹੜੇ ਡਾਇਲੌਗ ਯਾਦ ਨੇ ਮੇਰੇ, ਫਿਰ ਮੈਂ ਉਹੀ ਸੁਣਾਊਂ। ਭਗਵੰਤ ਮਾਨ ਸੀਐਮ ਸਾਹਿਬ। ਪਹਿਲਾਂ ਮੈਂ ਇੱਕ ਗੱਲ ਹੋਰ ਦੱਸਦਾ ਤੁਹਾਨੂੰ। ਅਮ ਪਹਿਲਾਂ ਜੱਟ ਐਂਡ ਜੂਲੀਅਟ ਮੂਵੀ ਆਈ ਸੀ, ਕਿਹਨੇ ਕਿਹਨੇ ਦੇਖੀ ਆ ਉਹ? ਹੁਣ ਆਪਣੀ SARBALA JI ਆ ਰਹੀ ਹੈ ਤੇ ਮੈਨੂੰ ਨਾ ਬੰਬੇ ਤੋਂ ਫੋਨ ਕੀਤਾ ਮੈਮ ਕਵਿਤਾ ਹੋਰਾਂ ਨੇ, ਕਹਿੰਦੇ ਵੀ ਅਸੀਂ Dhutta ਜੀ ਤੁਝੇ ਮੂਵੀ ਮੇਂ ਲੈਣਾ ਚਾਹਤੇ ਹੈਂ ਤੇ ਆਪ ਕੰਮ ਕਰੇਂਗੇ। ਮੈਂ ਕਿਹਾ ਯਾਰ ਬੰਬੇ ਤੋਂ ਫੋਨ ਆਇਆ ਮੈਨੂੰ, ਮੇਰੇ ਹੱਥਾਂ ਪੈਰਾਂ ਦੀ ਪੈ ਗਈ। ਮੈਂ ਕਿਹਾ ਯਾਰ ਮੈਨੂੰ ਬੰਬੇ ਤੋਂ ਫੋਨ ਕਿਵੇਂ ਆ ਗਿਆ? ਫਿਰ ਮੈਂ ਜਗਦੀਪ ਸਰ ਨੂੰ ਪੁੱਛਿਆ, ਮੈਂ ਸਰ ਬੰਬੇ ਤੋਂ ਫੋਨ ਕਹਿੰਦੇ ਨੇ। ਮੈਂ ਕਿਹਾ ਕਿਤੇ ਕੋਈ ਊਂ ਮਜ਼ਾਕ ਉਡਾਉਂਦਾ ਹੋਵੇ, ਕਿਉਂਕਿ ਇੱਕ ਅੱਧੀ ਫਿਲਮ ਜਦੋਂ ਆ ਜਾਂਦੇ ਨਾ ਥੋੜ੍ਹੇ ਜਿਹੇ ਪਿੰਡ ਦੇ ਲੱਗ ਜਾਂਦੇ ਨੇਗੇ ਹਨਾ, ਤੁਹਾਨੂੰ ਪਤਾ ਹੀ ਆ ਸਾਰੇ ਪਿੰਡਾਂ ਵਾਲੇ ਆਪਾਂ। ਪਿੰਡਾਂ ਤੋਂ ਕੌਣ ਕੌਣ ਆਇਆ? ਮੈਨੂੰ ਅੱਜ ਮੈਡਮ ਕਹਿੰਦੇ ਕਹਿੰਦੇ ਤੁਸੀਂ ਕਹਿੰਦੇ ਧੂਤਾ ਜੀ ਸਭ ਸਾਂਭ ਲਓਗੇ। ਮੈਂ ਕਿਹਾ ਮੈਮ ਤੁਸੀਂ ਬੰਬੇ ਤੋਂ, ਇਹ ਸਾਡੇ ਪਿੰਡਾਂ ਵਾਲੇ ਨੇ, ਇਹਦਾ ਮਹਾ ਉਹਦੀ ਚੱਕ ਦਿੰਦੇ ਨੇ ਕੰਮ। ਹੁਣ ਸਾਰੇ ਜਣੇ ਫਿਲਮ ਦੇਖਣ ਜਾਓਗੇ ਵੀਰੇ? ਬਈ ਯਾਰ ਥੋੜੀ ਜਿਹੀ ਕੂਕ ਮਾਰੋ, ਮੈਂ ਚਾਰਜ ਹੋਈ ਜਾਊ ਨਾਲ, ਮੈਂ ਇਨਵਰਟਰ ਵਾਲਾ ਕੰਮ ਆ ਮੇਰਾ। ਸੀਐਮ ਸਾਹਿਬ ਤੋਂ ਸਟਾਰਟ ਕਰਦੇ ਆਪਾਂ, ਬਹੁਤ ਪਿਆਰ ਦਿੱਤਾ ਸੀ ਸੀਐਮ ਸਾਹਿਬ ਵਾਲੀ ਵੀਡੀਓ ਨੂੰ। ਤੇ ਇਹ ਆਊਟਲੈਟ ਆ, ਆਊਟਲੈਟ 'ਚ ਖੜੇ ਆਪਾਂ, ਠੀਕ ਆ ਠੀਕ ਆ। ਤੇ ਕਹਿੰਦਾ
ਪਹਿਲਾ ਬਟਨ ਆਪਣਾ, ਦੂਜਾ ਇਹਨਾਂ ਦਾ। ਜਲੰਧਰ ਵਾਲਿਓ ਮੈਂ ਸੋਡਾ। ਅਠਾਰਾਂ ਜੁਲਾਈ ਨੂੰ SARBALA JI film ਆ ਰਹੀ ਹੈਗੀ। ਤੀਆਂ, ਸਿੰਝਾਂ, ਮੇਲੇ, ਪੁਰਾਣੇ ਵਿਆਹ, ਪੁਰਾਣੀਆਂ ਬੋਲੀਆਂ, ਸਾਰਾ ਕੁਝ ਆ ਫਿਲਮ 'ਚ। ਤੁਸੀਂ ਸੱਭਿਆਚਾਰ ਭੁੱਲਦੇ ਜਾਂਦੇ ਹੋ ਕਿ ਸੱਭਿਆਚਾਰ ਹੈਗਾ ਫਿਲਮ 'ਚ। ਅਠਾਰਾਂ ਜੁਲਾਈ ਨੂੰ ਰਿਸ਼ਤੇਦਾਰਾਂ ਨਾਲ, ਯਾਰਾਂ ਨਾਲ ਸਾਰੇ ਜਣੇ ਉੱਥੇ ਜਾਇਓ ਵੀਰੇ ਬਣ ਕੇ, ਮੈਂ ਆ ਰਿਹਾ ਉਹ 'ਚ।
ਤੇ ਬਾਈ ਜੀ ਆਪਾਂ ਪਿੰਡਾਂ ਤੋਂ ਆ, ਜਦੋਂ ਮੈਂ ਨਾ ਕਾਲਜ ਲੱਗਿਆ, ਤੁਹਾਨੂੰ ਨਿੱਕੀ ਜਿਹੀ ਗੱਲ ਸੁਣਾਉਣਾ, ਤੁਹਾਨੂੰ ਘੈਂਟ ਲੱਗੂਗੀ ਉਹ। ਤੇ ਦੇਖੋ ਕੁੜੀਆਂ ਕਾੜੀਆਂ ਵਾਲਾ ਤਾਂ ਆਪਣਾ ਮਾਹੌਲ ਹੈ ਨਹੀਂ ਸੀ ਹਨਾ, ਆਪਾਂ ਤਾਂ ਵਨ ਸਾਈਡਡ ਪਿਆਰ ਕਰਦੇ ਸੀ। ਕਿਹਨੇ ਕਿਹਨੇ ਕਰਿਆ ਵਨ ਸਾਈਡਡ ਪਿਆਰ? ਤੂੰ ਵੀ ਕੀਤਾ? ਤੈਂ ਤੈਂ ਕੀਤਾ? ਪੁੱਛੀ ਨਹੀਂ ਗਈ ਹਨਾ। ਤੇ ਜਦੋਂ ਨਾ ਮੈਂ ਕਾਲਜ ਦੇ ਵਿੱਚ ਲੱਗਿਆ ਤੇ ਉੱਥੇ ਪਹਿਲੇ ਦਿਨ ਦੂਜੇ ਦਿਨ ਮੈਂ ਨਰਵਸ ਜਾ ਰਿਹਾ, ਮੈਂ ਕਿਹਾ ਯਾਰ ਮੈਂ ਪਿੰਡ ਤੋਂ ਸ਼ਹਿਰ ਦੇ ਵਿੱਚ ਪੜ੍ਹਨ।